ਹਾਂਜੀ, ਸਤਿ ਸ਼੍ਰੀ ਅਕਾਲ। ਗ੍ਰੈਜੂਏਸ਼ਨ ਸੈਰੇਮਨੀ ਯਾਨੀ ਕਿ ਬੱਚਿਆਂ ਦੇ ਰਿਜ਼ਲਟ ਦਾ ਦਿਨ ਤੇ ਬੱਚਿਆਂ ਲਈ ਸਭ ਤੋਂ ਵਧੀਆ ਦਿਨ ਆਪਾਂ ਕਹਿ ਸਕਦੇ ਆ, ਵਧੀਆ ਤਿਉਹਾਰ। ਬੱਚੇ ਦੇਖੋ ਤੁਸੀਂ ਕਿਵੇਂ ਤਿਆਰ ਹੋ ਕੇ ਆਏ ਹਨਾ। ਬੱਚਿਆਂ ਲਈ ਇਹ ਸਭ ਤੋਂ ਵੱਡਾ ਦਿਨ ਤਾਂ ਕਹਿ ਰਿਹਾ ਮੈਂ ਕਿਉਂਕਿ ਇਹਨਾਂ ਲਈ ਇਹੀ ਦੀਵਾਲੀ, ਇਹੀ ਦੁਸ਼ਹਿਰਾ, ਇਹੀ ਹੋਲੀ, ਇਹੀ ਲੋਹੜੀ, ਇਹੀ ਚੀਜ਼ਾਂ ਚੱਲਦੀਆਂ ਨੇ ਬੱਚਿਆਂ ਦੇ ਲਈ। ਤਾਂ ਬੜਾ ਵਧੀਆ ਲੱਗਿਆ ਬੱਚਿਆਂ ਨੂੰ ਤੇ ਬੱਚਿਆਂ ਨੂੰ ਖੁਸ਼ ਕਰਨ ਦੇ ਲਈ ਆਪਾਂ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਹਸਾਉਣ ਦੇ ਲਈ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ ਆਪਦੀ ਤਰਫ ਤੋਂ। ਇਹ ਸਾਡੀ ਏਕਮ ਹੈ। ਇਹ ਵੀ ਕਹਿੰਦੀ ਕਹਿੰਦੀ ਸਰ ਜੀ ਮੇਰੀ ਫੋਟੋਆਂ ਨਹੀਂ ਆਣੀ ਚਾਹੀਦੀ, ਸ਼ਰਮਾਂਦੀ ਹੈ ਇਹ। ਫਿਰ ਆ ਕਮਰਾ ਡੈਕੋਰੇਟ ਕੀਤਾ ਗਿਆ, ਨਵਾਂ ਜਿਹੜਾ ਕਮਰਾ ਬਣਿਆ, ਫਿਰ ਅਸੀਂ ਇਹ ਬਣਾਇਆ ਤੇ then ਅਸੀਂ ਇਹਦੀ ਡੈਕੋਰੇਸ਼ਨ ਕੀਤੀ ਤੇ ਫਿਰ ਬੱਚੀ ਦੀ ਸਪੀਚ ਦੇਖੋ।
ਗਈ ਬਈ ਗ੍ਰੈਜੂਏਟ ਗ੍ਰੈਜੂਏਟ ਹੋ ਗਈ ਤੂੰ? ਹੋ ਗਈ? ਹੁਣ ਕਿਹੜੀ ਕਲਾਸ ਚ ਹੋ ਗਈ? ਪਹਿਲੀ ਚ ਕਿ ਦੂਸਰੀ ਚ? ਪਹਿਲੀ ਚ ਹੋ ਗਈ, ਠੀਕ ਹੈ। ਇੱਧਰ ਦੇਖੋ, ਇੱਧਰ।
ਇਹ ਵੀ ਹੈਲਪ ਭੇਜੀ ਸੀ ਜਿਹਨਾਂ ਦੀ ਬਕਾਇਆ ਬੈਲੈਂਸ ਪਿਆ ਸੀ ਉਹਨਾਂ ਨੂੰ, ਉਹਨਾਂ ਚੋਂ ਕੁਛ ਇੱਕ ਬੱਚਿਆਂ ਨੂੰ ਚੋਕਲੇਟਸ ਵੰਡੀਆਂ ਗਈਆਂ, ਕੁਛ ਇੱਕ ਟੌਫੀਆਂ ਵੰਡੀਆਂ ਗਈਆਂ ਤੇ ਕੁਛ ਇੱਕ ਦੂਸਰੀ ਜਮਾਤ ਨੂੰ ਕਾਪੀਆਂ ਵੰਡੀਆਂ ਗਈਆਂ।
ਬਸ ਪੁੱਤ ਬਸ, ਮਿਲ ਜੂਗਾ, ਮਿਲ ਜੂਗਾ, ਮਿਲ ਜੂਗਾ। ਵੰਡਤੀਆਂ ਸਾਰਿਆਂ ਨੂੰ? ਚਾਕਲੇਟ ਮਿਲ ਗਈ ਤੈਨੂੰ? ਖਾ ਵੀ ਗਏ। ਇਹ ਕਾਗਜ਼ ਕਿੱਥੇ ਸਿੱਟਣੇ ਨੇ ਆਪਾਂ?
ਬਾਕੀ ਆਲ ਓਵਰ ਸਕੂਲ ਵੱਲੋਂ ਸਾਰੇ ਬੱਚੇ ਜਿਹੜੇ ਫਸਟ, ਸੈਕਿੰਡ, ਥਰਡ ਆਏ ਸੀ ਉਹਨਾਂ ਨੂੰ ਇਨਾਮ ਦਿੱਤਾ ਗਿਆ ਤੇ ਕੁਛ ਇੱਕ ਐਕਸਟਰਾ ਇਨਾਮ ਦਿੱਤੇ ਗਏ ਜਿਹੜਾ ਕਿ ਬੱਚਾ ਸਭ ਤੋਂ ਸਾਇਲੈਂਟ ਰਹਿੰਦਾ ਹੈ ਕਲਾਸ ਦੇ ਵਿੱਚ ਸ਼ੋ।
ਮਿਲ ਗਈ। ਦੇ ਵਿੱਚੋਂ ਕਿੰਨੇ ਬੱਚੇ ਨੇ ਤੇ ਕਿੰਨੇ ਬੱਚਿਆਂ ਨੂੰ ਹਰਾ ਕੇ ਆਈ ਸੀ, ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਵੀ ਹਰਾ ਕੇ ਆਈ ਸੀ। ਕਿੰਨਾ ਵਧੀਆ ਪ੍ਰਦਰਸ਼ਨ ਹੋਇਆ ਸੀ ਤੇ ਉਹ ਵੀ ਸਰਕਾਰੀ ਸਕੂਲ ਦਾ ਬੱਚਾ ਸੀ। ਆਪਾਂ ਨਾ ਉਹ ਕੰਪੈਰੀਜ਼ਨ ਕਰ ਲੈਂਦੇ ਆ ਪ੍ਰਾਈਵੇਟ ਸਕੂਲ ਦੇ ਨਾਲ ਵੀ ਫਲਾਣੇ ਦਾ ਜਵਾਕ ਅੰਗਰੇਜ਼ੀ ਬੋਲਦਾ, ਫਲਾਣੇ ਦਾ ਜਵਾਕ ਐਂ ਬੋਲਦਾ। ਤੁਸੀਂ ਐਂ ਦੇਖੋ, ਪ੍ਰਾਈਵੇਟ ਸਕੂਲਾਂ ਦੇ ਜਵਾਕਾਂ ਦੇ ਐਨਕਾਂ ਲੱਗੀਆਂ ਹੋਣਗੀਆਂ, ਆਪਣੇ ਇੱਥੇ ਤੁਸੀਂ ਦੇਖ ਲਓ ਇੱਕ ਅੱਧੇ ਬੱਚੇ ਦੇ ਮਸਾਂ ਐਨਕ ਹੋਊਗੀ। ਇਹ ਚੀਜ਼ਾਂ ਵੀ ਦੇਖਿਆ ਕਰੋ। ਆਪਣੇ ਬੱਚੇ ਨੂੰ ਧੁੱਪੇ ਖੜਾ ਦਿਓ, ਧੁੱਪੇ ਖੜਦੇ ਨੇ, ਜੇ ਠੰਡ ਜਿੰਨੀ ਮਰਜ਼ੀ ਹੈ ਠੰਡ 'ਚ ਖੜਾ ਦਿਓ, ਲੇਕਿਨ ਪ੍ਰਾਈਵੇਟ ਸਕੂਲ ਦੇ ਬੱਚਿਆਂ ਦੇ ਜੇ ਠੰਡ ਹੈ ਤਾਂ ਠੰਡ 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 ਠੰਡ, ਗਰਮੀਆਂ ਦਾ ਨਾਮ ਹੈ ਨਾ ਪੁੱਤ, ਗਰਮੀ 'ਚ ਨਹੀਂ ਜਾਣਾ। ਇਹ ਚੀਜ਼ਾਂ ਵੀ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਦੇਖਣ ਯੋਗ ਨੇ ਵੀ ਆਹ ਬੱਚੇ ਆਪਣੇ ਕਰੜੇ ਹੁੰਦੇ ਨੇ। ਆਪਾਂ ਇਹ ਚੀਜ਼ਾਂ ਕਦੇ ਨਹੀਂ ਦੇਖਦੇ। ਲੇਕਿਨ ਤੁਸੀਂ ਐਂ ਦੇਖੋ, ਅੱਜ ਤੱਕ ਕੋਈ ਵੀ ਵੱਡੇ ਤੋਂ ਵੱਡਾ ਖਿਡਾਰੀ ਬਣਿਆ ਤਾਂ ਉਹ ਸਰਕਾਰੀ ਸਕੂਲ ਚੋਂ ਨਿਕਲ ਕੇ ਬਣਿਆ ਹੋਊਗਾ, ਕੋਈ ਸਿੰਗਰ ਬਣਿਆ ਉਹ ਸਰਕਾਰੀ ਸਕੂਲ ਚੋਂ ਨਿਕਲ ਕੇ ਬਣਿਆ ਹੋਊਗਾ। ਜ਼ਿਆਦਾਤਰ ਕਹਿ ਰਿਹਾ ਮੈਂ, ਅਗਰ ਕੰਪੈਰੀਜ਼ਨ ਕਰਨਾ ਹੈ, ਪਹਿਲੀ ਗੱਲ ਤਾਂ ਕੰਪੈਰੀਜ਼ਨ ਹੀ ਨਹੀਂ ਕਰਨਾ। ਜੇ ਕੰਪੈਰੀਜ਼ਨ ਕਰਨਾ ਤਾਂ ਹਰ ਪੱਖ ਤੋਂ ਕਰਨਾ ਹੈ। ਉੱਥੇ ਜੇਕਰ ਆਪਾਂ ਗੱਲ ਕਰੀਏ 1000 ਰੁਪਏ ਪਰ ਮਹੀਨੇ ਦੀ, ਪਰ ਮੰਥ ਦੀ ਫੀਸ ਹੁੰਦੀ ਹੈ, ਤਾਂ ਸਾਲ ਦੀ ਲਾ ਲਓ, ਜੇ ਦੋ ਬੱਚੇ ਆ ਤਾਂ 25-30 ਹਜ਼ਾਰ ਰੁਪਏ ਸਾਲ ਦਾ ਚੱਲ ਗਿਆ। ਲੇਕਿਨ ਇੱਥੇ ਕੀ ਹੈ? ਕਿਤਾਬਾਂ ਫ੍ਰੀ, ਮਿਡ ਡੇ ਮੀਲ ਆਪਾਂ ਨੂੰ, ਖਾਣਾ ਆਪਾਂ ਨੂੰ ਫ੍ਰੀ ਮਿਲ ਜਾਂਦਾ ਹੈ, ਵਰਦੀ ਆਪਾਂ ਨੂੰ ਫ੍ਰੀ ਮਿਲ ਜਾਂਦੀ ਹੈ, ਜੁੱਤੇ ਆਪਾਂ ਨੂੰ ਫ੍ਰੀ ਮਿਲ ਜਾਂਦੇ ਆ, ਲੇਕਿਨ ਫ੍ਰੀ ਦੀ ਆਪਾਂ ਕਦਰ ਨਹੀਂ ਕਰਦੇ। ਵੀਰੇਂਦਰ ਸਰ ਵੀ ਇਹੀ ਗੱਲ ਕਹਿ ਕੇ ਹਟੇ ਨੇ ਕਿ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ, ਇਕੱਲਾ ਅਧਿਆਪਕ ਕੁਝ ਨਹੀਂ ਕਰ ਸਕਦਾ, ਮਾਪਿਆਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਨਵਾ ਧਵਾ ਕੇ, ਪਹਿਲੀ ਗੱਲ ਤਾਂ ਦੇਖੋ ਕਈ ਬੱਚੇ ਤਾਂ ਇਹੋ ਜਿਹੇ ਹੁੰਦੇ ਨੇ ਜਿਹੜੇ ਨਹਾ ਧੋ ਕੇ ਵੀ ਨਹੀਂ ਆਉਂਦੇ। ਉਹ ਕਹਿੰਦੇ ਮੰਮੀ ਕਹਿੰਦੇ ਵੀ ਨਹੀਂ ਨਹਾ ਕੇ ਜਾਣਾ। ਲੈ ਮੈਂ ਤਾਂ ਇਹੋ ਜਿਹੀ ਗੱਲਾਂ ਵੀ ਸੁਣੀਆਂ ਨੇ ਵੀ ਮੰਮੀ ਕਦੇ ਇਹ ਗੱਲ ਕਹਿ ਸਕਦੀ ਹੈ।
ਲੇਕਿਨ ਆਪਾਂ ਨੂੰ ਇਹ ਚਾਹੀਦਾ ਹੈ ਕਿ ਆਪਣਾ ਬੱਚਾ ਸਕੂਲ ਜਾ ਰਿਹਾ। ਜਦੋਂ ਆਪਾਂ ਪ੍ਰਾਈਵੇਟ ਸਕੂਲ 'ਚ ਲਾ ਦਿੰਦੇ ਹਾਂ ਔਖੇ ਹੋ ਕੇ, ਉਦੋਂ ਤਾਂ ਬੜੀਆਂ ਟਾਈਆਂ ਲਾ ਕੇ ਭੇਜ ਦਿੰਦੇ ਹਾਂ ਆਪਾਂ, ਟਾਈ ਵੀ ਲਾ ਦਿੰਦੇ ਹਾਂ, ਉਹ ਤਾਂ ਸੋਹਣੇ ਤੋਂ ਸੋਹਣਾ ਲੱਗੇ। ਕਿਉਂ? ਕਿਉਂਕਿ ਉੱਥੇ ਪਤਾ ਵੀ ਪੈਸੇ ਲੱਗੇ ਨੇ ਆਪਣੇ। ਇੱਥੇ ਆਪਾਂ ਨੂੰ ਪਤਾ ਫ੍ਰੀ ਆ, ਮਾਸਟਰ ਸੰਭਾਲ ਲੈਣਗੇ, ਮੈਡਮਾਂ ਸੰਭਾਲ ਲੈਣਗੇ। ਤੁਹਾਡਾ ਵੀ ਫਰਜ਼ ਬਣਦਾ, ਜਿਵੇਂ ਸਾਡੇ ਬੱਚੇ ਨੇ ਉਵੇਂ ਤੁਹਾਡੇ ਬੱਚੇ ਨੇ, ਜਿਵੇਂ ਤੁਹਾਡੇ ਬੱਚੇ ਨੇ ਉਵੇਂ ਸਾਡੇ ਬੱਚੇ ਨੇ। ਇਹ ਐਨੀ ਕੁ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰੇ ਬੱਚਿਆਂ ਨੂੰ ਰੋਜ਼ ਸਕੂਲ ਭੇਜੋ। ਹੁਣ ਮੰਨ ਲਓ ਇੱਕ ਬੱਚਾ ਮਹੀਨਾ ਸਕੂਲ ਨਹੀਂ ਆਇਆ, ਇੱਕ 15 ਬੱਚੇ ਸੀ ਜਿਹੜੇ ਰੋਜ਼ ਸਕੂਲ ਆ ਰਹੇ ਨੇ, ਮਹੀਨੇ ਤੋਂ ਆ ਰਹੇ ਨੇ, ਲੇਕਿਨ 16ਵਾਂ ਬੱਚਾ ਜਿਹੜਾ ਮਹੀਨੇ ਬਾਅਦ ਆਇਆ, ਤਾਂ ਉਹਨੂੰ ਅਸੀਂ ਮਹੀਨੇ ਦਾ ਸਿਲੇਬਸ ਕਿਵੇਂ ਇੱਕ ਦਿਨ 'ਚ ਕਰਾ ਦਾਂਗੇ? ਹੁਣ ਕਈ ਜਵਾਕ ਆਉਂਦੇ, ਸਰ ਜੀ ਸਾਡੇ ਜਵਾਕ ਨੂੰ ਤਾਂ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਤਾਂ ਉਹਦਾ ਕਾਰਨ ਇਹੀ ਹੈ ਕਿ ਉਹ ਬੱਚਾ ਬਹੁਤ ਘੱਟ ਆਉਂਦਾ, ਜੇ ਆਉਂਦਾ ਤਾਂ ਉਹਦੇ ਕੋਲ ਕਾਪੀ ਨਹੀਂ ਹੈਗੀ। ਹੁਣ ਕਈ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਕੋਲ ਕਾਪੀ ਨਹੀਂ ਹੁੰਦੀ, ਪੈਨਸਿਲ ਹੀ ਨਹੀਂ ਹੁੰਦੀ, ਰੋਜ਼ ਕਹਿ ਦਿੰਦੇ, ਅਸੀਂ ਆਪਦੇ ਵੱਲੋਂ ਵੀ ਕਿੰਨਾ ਕੁ ਚਿਰ ਦੇਈ ਚੱਲੀਏ, ਅਸੀਂ ਦਿੰਦੇ ਹਾਂ ਵਾਰ-ਵਾਰ ਫੇਰ ਪਾੜ ਦਿੰਦੇ ਨੇ। ਤਾਂ ਇੰਨਾ ਖਿਆਲ ਜ਼ਰੂਰ ਰੱਖੋ ਕਿ ਆਪਣੇ ਬੱਚਿਆਂ ਦਾ ਕੰਪੈਰੀਜ਼ਨ ਜੇਕਰ ਕਰਨਾ ਤਾਂ ਹਰ ਪੱਖ ਤੋਂ ਕਰੋ। ਆਪਣੇ ਬੱਚਿਆਂ ਨੂੰ ਰੋਜ਼ ਨਵਾ ਧਵਾ ਕੇ ਗੁੱਡ ਹੈਬਿਟਸ, ਇਹ ਜਿਹੜੀਆਂ ਚੰਗੀਆਂ ਆਦਤਾਂ ਨੇ, ਇਹ ਜ਼ਰੂਰ ਕਰਾਓ। ਤੁਹਾਡਾ ਫਰਜ਼ ਇੰਨਾ ਹੈ ਕਿ ਤੁਸੀਂ ਆਪਣੇ ਬੱਚੇ ਦਾ ਰੋਜ਼ ਕੰਮ ਚੈੱਕ ਕਰੋ ਵੀ ਰੋਜ਼, ਜਿੱਦਾਂ ਵਰਿੰਦਰ ਸਰ ਨੇ ਕਿਹਾ ਵੀ ਕੰਮ ਮਿਲਿਆ ਕਿ ਨਹੀਂ ਮਿਲਿਆ। ਜ਼ਰੂਰੀ ਨਹੀਂ ਹੁੰਦਾ ਕਿ ਕਾਪੀ ਤੇ ਹੀ ਕੰਮ ਮਿਲਦਾ ਹੈ, ਕਿਤਾਬ ਤੇ ਕੰਮ ਖੋਲ ਕੇ ਦੇਖਿਆ ਕਰੋ। ਬੱਚੇ ਨੂੰ ਪੁੱਛੋ, ਬੇਟਾ ਅੱਜ ਤੂੰ ਕੀ ਕੀਤਾ ਹੈ? ਆਪਾਂ ਪੁੱਛਦੇ ਹੀ ਨਹੀਂ। ਚਲੋ ਮੰਨਿਆ ਕਿ ਆਪਾਂ ਇੰਨੇ ਪੜ੍ਹੇ ਲਿਖੇ ਨਹੀਂ ਹੈਗੇ, ਲੇਕਿਨ ਆਪਾਂ ਇਹ ਤਾਂ ਪੁੱਛ ਸਕਦੇ, ਬੇਟਾ ਕੀ ਕੀਤਾ, ਤੁਹਾਨੂੰ ਦੱਸੂਗਾ ਉਹ। ਸਵਾਲ ਜਵਾਬ ਕਰੋ ਇਹਨਾਂ ਨਾਲ। ਹੁਣ ਅਸੀਂ ਆ, ਤੁਸੀਂ ਜੇਕਰ ਵੀਡੀਓ ਵਗੈਰਾ ਦੇਖਦੇ ਹੋ ਤਾਂ ਉਹਦਾ ਵੀਡੀਓ ਦਾ ਮਕਸਦ ਹੀ ਇਹ ਹੈ ਕਿ ਤੁਹਾਨੂੰ ਪਤਾ ਲੱਗੇ ਕਿ ਤੁਹਾਡੇ ਬੱਚੇ ਕਰਦੇ ਕੀ ਨੇ। ਉਹਨਾਂ 'ਚ ਬੋਲਿਆ ਜਾਂਦਾ ਬੱਚਾ, ਹਰੇਕ ਬੱਚੇ ਨੂੰ ਬੁਲਾਇਆ ਜਾਂਦਾ, ਇਹ ਨਹੀਂ ਹੈਗਾ ਵੀ ਕਿਸੇ ਸਪੈਸ਼ਲ ਬੱਚੇ ਨੂੰ ਬੁਲਾਇਆ ਜਾਂਦਾ। ਬਾਕੀ ਫਸਟ, ਸੈਕਿੰਡ, ਥਰਡ ਸਾਰੇ ਨੇ, ਸਾਰੇ ਹੀ ਪਾਸ ਨੇ। ਆਪਾਂ ਨੇ ਇਹ ਨਹੀਂ ਸੋਚਣਾ ਵੀ ਉਹਦਾ ਫਲਾਣੇ ਦਾ ਜਵਾਕ ਫਸਟ ਕਰਤਾ, ਫਲਾਣੇ ਦਾ ਸੈਕਿੰਡ ਕਰਤਾ। ਸਾਡੇ ਕੋਲੇ ਸਾਰੇ ਰਿਪੋਰਟ ਕਾਰਡ ਨੇ, ਕਿਸੇ ਨਾਲ ਕੋਈ ਉਹ ਨਹੀਂ, ਸਾਨੂੰ ਸਾਰੇ ਬੱਚੇ ਬਰਾਬਰ ਨੇ। ਜਿਹੜਾ ਪੜੂਗਾ ਉਹ ਫਸਟ ਹੈ, ਜਿਹੜਾ ਨਹੀਂ ਪੜੂਗਾ ਉਹ ਪਿੱਛੇ ਰਹੂਗਾ ਹੀ ਰਹੂਗਾ। ਠੀਕ ਹੈ ਜੀ? ਤੇ ਬਸ ਇਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਰੋਜ਼ ਨਵਾ ਧਵਾ ਕੇ ਸਕੂਲ ਭੇਜਿਆ ਕਰੋ ਤੇ ਕੰਪੈਰੀਜ਼ਨ ਕਰਨਾ ਤਾਂ ਤਰੀਕੇ ਨਾਲ ਕੰਪੈਰੀਜ਼ਨ ਕਰੋ, ਹਰ ਪੱਖ ਤੋਂ ਕੰਪੈਰੀਜ਼ਨ ਕਰੋ। ਆਪਣੇ ਬੱਚੇ ਦੇ ਕਿਸੇ ਦੇ ਐਨਕ ਨਹੀਂ, ਸਭ ਤੋਂ ਜ਼ਿਆਦਾ ਆਪਣੇ ਬੱਚੇ ਹਾਰਡ ਨੇ, ਜਿੱਥੇ ਮਰਜ਼ੀ ਖੜਾ ਕਰ ਦਿਓ। ਇੱਕ ਜਵਾਕ ਨੂੰ ਪਾਣੀ ਲਈ ਕਹਿੰਦੇ ਆ ਨਾ, ਤਾਂ ਇਹ ਵੀ ਇੱਕ ਦੂਜਿਆਂ ਦੇ ਜਵਾਕ ਨੂੰ ਨਾ ਕਹਿਣਾ ਪੈਂਦਾ ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ, ਬੇਟਾ ਮਾਮਾ ਜੀ ਆਏ ਨੇ, ਨਮਸਤੇ ਬੁਲਾਓ। ਆਪਣੇ ਵਾਲੇ ਜਵਾਕ ਸਿੱਧੇ ਜਾਂਦੇ ਪੈਰਾਂ 'ਤੇ ਡਿੱਗਦੇ ਨੇ। ਤੁਸੀਂ ਇਹ ਚੀਜ਼ ਵੀ ਨੋਟ ਕਰਿਆ ਕਰੋ, ਆਗਿਆਕਾਰੀ ਆਪਣੇ ਬੱਚੇ ਜ਼ਿਆਦਾ ਹੁੰਦੇ ਨੇ ਉਹਨਾਂ ਨਾਲ, ਉਹਨਾਂ ਨੂੰ ਕਹਿਣਾ ਪੈਂਦਾ ਬੇਟਾ ਇਹ ਕਰੋ। ਤਾਂ ਇਹ ਚੀਜ਼ਾਂ ਦਾ ਥੋੜਾ ਥੋੜਾ ਦਾ ਖਿਆਲ ਰੱਖੋ। ਬਾਕੀ ਜਿੰਨਾ ਤੁਸੀਂ ਆਪਦਾ ਸਹਿਯੋਗ ਕਰੋਗੇ, ਸਾਡੇ ਵੱਲੋਂ ਪੂਰਾ ਸਹਿਯੋਗ ਹੈ। ਠੀਕ ਹੈ ਜੀ, ਧੰਨਵਾਦ।
ਇਸ ਤੋਂ ਬਾਅਦ ਵੀਰੇਂਦਰ ਸਰ ਨੇ ਵੀ ਸਪੀਚ ਦਿੱਤੀ ਸੀ, ਉਹ ਵੀ ਹੈਗੀ ਹੈ। ਤੇ ਫਿਰ ਬੱਚਿਆਂ ਦੀ ਆ ਤੁਸੀਂ ਫੋਟੋਜ਼ ਦੇਖ ਸਕਦੇ ਹੋ। ਤੇ ਬੱਚੇ ਜਿਹੜੇ ਫਸਟ, ਸੈਕਿੰਡ, ਥਰਡ ਆਏ ਪਹਿਲੀ ਜਮਾਤ ਚੋਂ, ਫਿਰ ਦੂਸਰੀ ਜਮਾਤ 'ਚ ਜਿਹੜੇ ਫਸਟ, ਸੈਕਿੰਡ, ਥਰਡ ਆਏ, ਤੇ ਫਿਰ ਤੀਸਰੀ ਜਮਾਤ ਦੇ ਵਿੱਚੋਂ ਜਿਹੜੇ ਫਸਟ, ਸੈਕਿੰਡ, ਥਰਡ ਆਏ, ਫਿਰ ਜਿਹੜੇ ਫੋਰਥ ਜਮਾਤ ਚੋਂ ਫਸਟ, ਸੈਕਿੰਡ, ਥਰਡ ਆਏ, ਫਿਰ ਉਹ ਬੱਚੇ ਜਿਹੜੇ ਕਿ ਮੇਰੀ ਕਲਾਸ ਦੇ ਵਿੱਚ ਸ਼ਾਂਤ ਰਹਿੰਦੇ ਆ ਤੇ ਡਿਸਿਪਲਿਨ ਹੈ, ਉਹਨਾਂ ਬੱਚਿਆਂ ਨੂੰ ਸਨਮਾਨ ਦਿੱਤਾ ਗਿਆ। ਤੇ ਬੱਚਿਆਂ ਲਈ ਇਹ ਸਨਮਾਨ ਛੋਟਾ ਨਹੀਂ ਹੁੰਦਾ। ਤੇ ਫਿਰ ਸਾਰੇ ਗਰੁੱਪ ਦੀਆਂ ਅਸੀਂ ਬੱਚਿਆਂ ਦੇ ਇਕੱਲੇ ਇਕੱਲੇ ਬੱਚੇ ਦੀ ਫੋਟੋ ਕਰਾਈ ਗਈ।